ਕਿੱਥੇ ਆ ਪਤਾ ਜਾ ਇਹਦੀ ਉਸ ਵੀ ਹਾਂ ਕਲਾਕਾਰ ਕੀ ਆ ਤੂੰ ਆ ਜਾ ਪੁੱਤ।
ਦੁਬਾਰਾ ਦਿਖਣਾ ਨਹੀਂ ਚਾਹੀਦਾ ਇੱਥੇ। ਇਹ ਮਸਤਾਂ ਦਾ ਦਰਬਾਰ ਹੈ, ਇਹ ਵਲੀਆਂ ਦਾ ਦਰਬਾਰ ਹੈ। ਇਹ ਨਾ ਹੋਵੇ ਕਿ ਘਰ ਜਾਵੇਂ ਤਾਂ ਕੋਈ ਹੋਰ ਹੀ ਖੂਹ 'ਚ ਪਈ ਹੋਵੇ। ਲਾਈਟ ਬੰਦ ਹੋ ਰਹੀ ਹੈ। ਜੇ ਮੈਂ ਤੈਨੂੰ ਇੱਥੇ ਬੁਲਾ ਲਿਆ, ਤੈਨੂੰ ਗੱਲ ਨਹੀਂ ਆਉਣੀ। ਆ ਜਾ ਇਧਰ। ਹਾਂ, ਤੈਨੂੰ ਤੈਨੂੰ ਕਹਿ ਰਿਹਾ, ਇਧਰ ਇਧਰ। ਜੇ ਦਾਰੂ ਪੀਤੀ ਆ ਤਾਂ ਫਿਰ ਵੀ ਆ ਜਾ, ਕੋਈ ਨਹੀਂ, ਆ ਜਾ, ਆ ਜਾ। ਬਸ ਡਰ ਗਿਆ? ਮੈਂ ਬਾਜ਼ੀਗਰ ਦਾ ਪੋਤਾ, ਜਿੱਥੇ ਅੜ ਗਿਆ ਗੋਡਨੀਆਂ ਲਵਾ ਦੂੰਗਾ, ਗੋਡਨੀਆਂ। ਤੇਰੇ ਵਰਗੇ ਤਾਂ ਵੀਹ ਆਉਂਦੇ ਆ, ਸਮਝਿਆ? ਇਧਰ ਉੱਪਰ ਆ, ਉੱਪਰ ਉੱਪਰ ਆ ਮਾੜਾ ਜਿਹਾ। ਜਿਹੜੀ ਚੀਜ਼ ਪਹਿਲੇ ਉੱਥੇ ਖੜ ਕੇ ਕਰ ਰਹੇ ਸੀ, ਇੱਥੇ ਕਰ।
ਭਗਵਾਨ ਕਿੱਥੇ ਆ ਪਤਾ ਜਾ ਇਹਦੀ ਉਸ ਵੀ ਹਾਂ ਕਲਾਕਾਰ ਕੀ ਆ ਤੂੰ ਆ ਜਾ ਪੁੱਤ।
ਦੁਬਾਰਾ ਦਿਖਣਾ ਨਹੀਂ ਚਾਹੀਦਾ ਇੱਥੇ। ਇਹ ਮਸਤਾਂ ਦਾ ਦਰਬਾਰ ਹੈ,
ਕਿੱਥੇ ਆ ਪਤਾ ਜਾ ਇਹਦੀ ਉਸ ਵੀ ਹਾਂ ਕਲਾਕਾਰ ਕੀ ਆ ਤੂੰ ਆ ਜਾ ਪੁੱਤ।
ਦੁਬਾਰਾ ਦਿਖਣਾ ਨਹੀਂ ਚਾਹੀਦਾ ਇੱਥੇ। ਇਹ ਮਸਤਾਂ ਦਾ ਦਰਬਾਰ ਹੈ, ਇਹ ਵਲੀਆਂ ਦਾ ਦਰਬਾਰ ਹੈ। ਇਹ ਨਾ ਹੋਵੇ ਕਿ ਘਰ ਜਾਵੇਂ ਤਾਂ ਕੋਈ ਹੋਰ ਹੀ ਖੂਹ 'ਚ ਪਈ ਹੋਵੇ। ਲਾਈਟ ਬੰਦ ਹੋ ਰਹੀ ਹੈ।